C B S E ਨੇ ਇੱਕ ਵਾਰ ਫਿਰ ਤੋਂ ਡੰਮੀ ਦਾਖਲਿਆਂ ਨੂੰ ਲੈ ਕੇ ਸਖਤ ਹੁਕਮ ਜਾਰੀ ਕੀਤੇ ਨੇ। ਇਹਨਾਂ ਨਿਰਦੇਸ਼ਾਂ ਦੇ ਉਲਟ ਡੰਮੀ ਦਾਖਲੇ ਮਿਲੇ ਤਾਂ ਸਕੂਲਾਂ ਦੀ ਮਾਨਤਾ ਰੱਦ ਹੋ ਜਾਵੇਗੀ। ਡੰਮੀ ਦਾਖਲਾ ਲੈਣ ਵਾਲੇ ਵਿਦਿਆਰਥੀਆਂ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ ਤੇ ਵਿਦਿਆਰਥੀਆਂ ਨੂੰ ਸਾਲਾਨਾ ਬੋਰਡ ਪ੍ਰੀਖਿਆ ਵਿੱਚ ਬੈਠਣ ਨਹੀਂ ਦਿੱਤਾ ਜਾਵੇਗਾ। ਬੋਰਡ ਨੇ ਸਕੂਲ ਦੇ ਵਿੱਚ ਹਾਜ਼ਰੀ ਨਾ ਹੋਣ ਤੇ ਕੁਝ ਵਿਸ਼ੇਸ਼ ਮੌਕਿਆਂ ਦਾ ਹੀ ਨਿਯਮ ਰੱਖਿਆ ਹੈ ਤੇ ਬੋਰਡ ਨੇ ਦਸਵੀਂ ਤੇ ਬਾਰ੍ਹਵੀਂ ਬੋਰਡ ਪ੍ਰੀਖਿਆ ਦੇ ਲਈ ਅਪਾਰ ਆਈਡੀ ਨੂੰ ਵੀ ਜ਼ਰੂਰੀ ਕਰ ਦਿੱਤਾ ਹੈ। ਬਿਨਾਂ ਅਪਾਰ ਆਈਡੀ ਵਾਲੇ ਬੱਚਿਆਂ ਨੂੰ ਆਉਣ ਵਾਲੇ ਸੈਸ਼ਨ ਦੇ ਵਿੱਚ ਬੋਰਡ ਪ੍ਰੀਖਿਆ ਦੇ ਵਿੱਚ ਬੈਠਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਤੇ ਦੱਸ ਦਈਏ ਕਿ ਇਹਨਾਂ ਕਾਰਨਾਂ ਨੂੰ ਹੀ ਮੰਨਿਆ ਜਾਵੇਗਾ ਜਿਹੜੇ ਗੈਰ ਹਾਜ਼ਰ ਦੀ ਸਹੀ ਵਜ੍ਹਾ ਡੰਮੀ ਦਾਖਲਿਆਂ ਤੋਂ ਬਾਅਦ ਵਿਦਿਆਰਥੀ ਜੋ ਹੈ ਕੋਚਿੰਗ ਲਈ ਚਲੇ ਜਾਂਦੇ ਨੇ। ਇਸ ਲਈ ਸਕੂਲ ਤੋਂ ਲੰਬੀ ਛੁੱਟੀ ਦੇ ਲਈ ਬੋਰਡ ਨੇ ਕੁਝ ਵਿਸ਼ੇਸ਼ ਕਾਰਨਾਂ ਨੂੰ ਸਹੀ ਵਜ੍ਹਾ ਮੰਨਿਆ। ਹੁਣ ਬੱਚਿਆਂ ਦੇ ਲਈ ਸਿਰਫ ਮੈਡੀਕਲ ਐਮਰਜੈਂਸੀ, ਰਾਸ਼ਟਰੀ ਅਤੇ ਅੰਤਰਰਾਸ਼ਟਰੀ ਖੇਡਾਂ ਦੇ ਵਿੱਚ ਹਿੱਸੇਦਾਰੀ ਜਾਂ ਫਿਰ ਕਿਸੇ ਗੰਭੀਰ ਕਾਰਨਾਂ ਕਰਕੇ ਹੀ ਲੰਬੀ ਛੁੱਟੀ ਦਾ ਨਿਯਮ ਹੈ। ਆਮ ਕਾਰਨਾਂ ਦੇ ਵਿੱਚ ਬੱਚਿਆਂ ਜਾਂ ਮਾਪਿਆਂ ਵੱਲੋਂ ਸਕੂਲ ਨੂੰ ਪਹਿਲਾਂ ਹੀ ਲਿਖਤੀ ਜਾਣਕਾਰੀ ਦੇਣੀ ਜ਼ਰੂਰੀ ਹੈ ਤੇ ਬੋਰਡ ਦੀ ਟੀਮ ਵੱਲੋਂ ਚੈਕਿੰਗ ਦੌਰਾਨ ਵਿਦਿਆਰਥੀ ਨੂੰ ਹਾਜ਼ਰ ਨਾ ਹੋਣ ਦਾ ਵੇਰਵਾ ਉਚਿਤ ਨਾ ਪਾਏ ਜਾਣ ਤੇ ਡੰਮੀ ਦਾਖਲਾ ਮੰਨ ਕੇ ਸਾਲਾਨਾ ਪ੍ਰੀਖਿਆ ਤੋਂ ਵਾਂਝਾ ਕਰ ਦਿੱਤਾ ਜਾਵੇਗਾ। ਬੋਰਡ ਨੇ ਨਿਰਦੇਸ਼ਾਂ ਦੇ ਵਿੱਚ ਕਿਹਾ ਹੈ ਕਿ ਬਿਨਾਂ ਅਪਾਰ ਆਈਡੀ ਦੇ ਨੌਵੀਂ ਅਤੇ ਬਾਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਪ੍ਰੀਖਿਆ ਦੇ ਲਈ ਰਜਿਸਟ੍ਰੇਸ਼ਨ ਨਹੀਂ ਦਿੱਤੀ ਜਾਵੇਗੀ ਤੇ ਬੋਰਡ ਪ੍ਰੀਖਿਆ ਨੂੰ ਲੈ ਕੇ ਸਖਤੀ ਕਰਦੇ ਹੋਏ ਕਿਹਾ ਗਿਆ ਹੈ ਕਿ ਪਚੱਤਰ ਫੀਸਦੀ ਤੋਂ ਘੱਟ ਹਾਜ਼ਰੀ ਵਾਲੇ ਵਿਦਿਆਰਥੀਆਂ ਨੂੰ ਵੀ ਦਸਵੀਂ ਤੇ ਬਾਰ੍ਹਵੀਂ ਦੀ ਬੋਰਡ ਪ੍ਰੀਖਿਆ ਦੇ ਵਿੱਚ ਬੈਠਣ ਨਹੀਂ ਦਿੱਤਾ ਜਾਵੇਗਾ। ਬੋਰਡ ਕੋਆਰਡੀਨੇਟਰ ਨੇ ਦੱਸਿਆ ਹੈ ਕਿ ਦਸਵੀਂ ਅਤੇ ਬਾਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਦੇ ਲਈ ਪਚੱਤਰ ਫੀਸਦੀ ਹਾਜ਼ਰੀ ਜ਼ਰੂਰੀ ਕਰ ਦਿੱਤੀ ਗਈ ਹੈ ਤੇ ਮਾਨਤਾ ਪ੍ਰਾਪਤ ਸਕੂਲ ਨਿਯਮ ਦਾ ਉਲੰਘਣ ਕਰਦਾ ਜੋ ਪਾਇਆ ਗਿਆ ਹੈ ਤਾਂ ਮਾਨਤਾ ਰੱਦ ਕਰ ਦਿੱਤੀ ਜਾਵੇਗੀ। ਵਿਸ਼ੇਸ਼ ਹਾਲਤ ਵਿੱਚ ਹਾਜ਼ਰੀ ਜੋ ਹੈ ਪੱਚੀ ਫੀਸਦੀ ਤੱਕ ਛੋਟ ਦਾ ਨਿਯਮ ਹੈ, ਪਰ ਬੱਚਿਆਂ ਨੂੰ ਜ਼ਰੂਰੀ ਦਸਤਾਵੇਜ਼ ਜਮ੍ਹਾਂ ਕਰਵਾਉਣੇ ਪੈਣਗੇ।